ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਿਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ news ਬਿਹਾਈਂਡ news programme. ਕਾਫੀ ਸਾਰੇ ਅਹਿਮ ਮੁੱਦਿਆਂ ਤੇ ਚਰਚਾ ਕਰਾਂਗੇ ਤੇ ਚਰਚਾ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਜੀ ਤੁਹਾਡਾ NBN ਤੇ।
ਜੀ, ਦਰਸ਼ਕਾਂ ਨੂੰ ਵੀ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਹੈ, ਲਓ ਸਵਾਲ।
ਹਾਂਜੀ, ਤਾਂ ਸਿੱਧੂ ਸਾਹਿਬ, ਤੁਹਾਡਾ ਕੀ ਕਹਿਣਾ ਹੈ, ਸੀਐਮ ਮਾਨ ਵੱਲੋਂ ਪੰਜਾਬ ਦੇ ਵਿਧਾਨ ਸਭਾ ਵਿੱਚ ਸਪੈਸ਼ਲ ਸੈਸ਼ਨ, ਇੱਕ ਵਿਸ਼ੇਸ਼ ਸੈਸ਼ਨ ਦਾ ਐਲਾਨ ਕੀਤਾ ਗਿਆ ਹੈ ਮਨਰੇਗਾ ਦੇ ਉੱਤੇ ਚਰਚਾ ਕਰਨ ਲਈ। ਮਨਰੇਗਾ ਰੱਦ ਹੋ ਗਿਆ ਹੈ ਤੇ ਹੁਣ ਨਵਾਂ ਬਿੱਲ ਪਾਸ ਹੋਇਆ ਹੈ, ਉਹਦੇ ਉੱਤੇ ਚਰਚਾ ਹੋਏਗੀ। ਇਸ ਬਾਰੇ ਕੀ ਕਹਿੰਦੇ ਹੋ ਤੁਸੀਂ?
ਬਿਲਕੁਲ ਅਹਿਮ ਸਵਾਲ ਹੈ। ਵੈਸੇ ਕੌਮੀ ਪੱਧਰ ਦਾ ਮਾਮਲਾ ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਔਰ ਮੁੱਖ ਮੰਤਰੀ bhagwantmann ਨੇ ਅੱਜ ਉਚੇਚੇ ਤੌਰ ਤੇ ਗੱਲ ਕਹੀ ਹੈ ਕਿ ਮਨਰੇਗਾ ਦਾ ਜਿਹੜਾ ਪੁਰਾਣਾ ਐਕਟ ਹੈ, ਦਿਹਾਤੀ ਖੇਤਰ ਨਾਲ ਜੁੜਿਆ ਹੋਇਆ ਰੁਜ਼ਗਾਰ ਗਰੰਟੀ ਵਾਲਾ, ਉਹ ਰੱਦ ਕੀਤਾ ਗਿਆ, ਉਹਦੀ ਥਾਂ ਤੇ ਨਵਾਂ ਬਿੱਲ ਪਾਰਲੀਮੈਂਟ ਨੇ ਪਾਸ ਕਰ ਦਿੱਤਾ ਹੈ। ਪੰਜਾਬ ਕਹਿੰਦੇ ਉਹਦਾ ਡਟ ਕੇ ਵਿਰੋਧ ਕਰੇਗਾ। ਕਿਉਂ ਵਿਰੋਧ ਕਰੇਗਾ? ਕਹਿੰਦੇ ਸਾਨੂੰ ਨਾਂ ਬਦਲਣ ਦੀ ਇੰਨੀ ਗੱਲ ਨਹੀਂ ਹੈ, ਨਾਂ ਕੋਈ ਵੀ ਹੋ ਸਕਦਾ ਹੈ, ਪਰ ਜਿਸ ਤਰੀਕੇ ਨਾਲ ਨਵਾਂ ਬਿੱਲ ਲਿਆਂਦਾ ਗਿਆ ਉਹਦੇ 'ਚ ਜਿਹੜੇ ਖੇਤ ਮਜ਼ਦੂਰ ਹੈ, ਦਿਹਾੜੀਦਾਰ ਹੈ, ਉਹਨਾਂ ਦੇ ਰੁਜ਼ਗਾਰ ਤੇ ਡਾਕਾ ਮਾਰਿਆ ਗਿਆ, ਰੁਜ਼ਗਾਰ ਦੇ ਮੌਕੇ ਘਟਾਏ ਗਏ ਹੈ। ਇਸ ਕਰਕੇ ਪੰਜਾਬ ਵਿਰੋਧ ਕਰੇਗਾ। ਔਰ ਉਹਨਾਂ ਨੇ ਐਲਾਨ ਕੀਤਾ ਹੈ ਕਿ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਇਸ ਮੁੱਦੇ ਤੇ ਜਨਵਰੀ ਦੇ ਅੱਧ ਤੱਕ ਬੁਲਾਇਆ ਜਾਏਗਾ ਔਰ ਇਸ ਦੇ ਸਮੁੱਚਾ ਪੰਜਾਬ ਸਾਰਿਆਂ ਦੀ ਰਾਏ ਲੈ ਕੇ ਇੱਕ ਸੁਨੇਹਾ ਦੇਗਾ ਕਿ ਸਾਨੂੰ ਨਵਾਂ ਬਿੱਲ ਪ੍ਰਵਾਨ ਨਹੀਂ ਹੈ। ਜਾਣੀ ਪੰਜਾਬ ਡਟ ਕੇ ਵਿਰੋਧ ਕਰੇ ਇਸ ਮਾਮਲੇ ਦਾ। ਜੋ ਪਾਰਲੀਮੈਂਟ ਨੇ ਬਿੱਲ ਪਾਸ ਕੀਤਾ ਹੈ, ਉਹ ਕਹਿੰਦੇ ਦਿਹਾਤੀ ਖੇਤਰ ਜਿਹੜੇ ਮਜ਼ਦੂਰ ਹੈ ਉਹਨਾਂ ਦੇ ਖਿਲਾਫ ਹੈ। ਉਹਦੇ ਵੱਡੇ ਕਾਰਨ ਹੈ। ਸਭ ਤੋਂ ਵੱਡਾ ਕਾਰਨ ਤਾਂ ਇਹੀ ਹੈ, ਪਹਿਲਾਂ ਕੇਂਦਰ 90% ਉਹਦੇ ਜਿਹੜਾ ਮੈਂ ਹਿੱਸਾ ਪਾਉਂਦਾ ਸੀਗਾ, ਯੋਗਦਾਨ ਪਾਉਂਦਾ ਸੀ, ਤੇ 10% ਪਾਉਂਦੇ ਸੂਬੇ। ਹੁਣ ਜਿਹੜਾ ਨਵਾਂ ਬਿੱਲ ਪਾਸ ਹੋਇਆ ਉਹਦੇ 'ਚ ਕੀ ਹੋ ਗਿਆ? 60-40 ਦੀ ਰੇਸ਼ੋ, ਯਾਨੀ 60% ਯੋਗਦਾਨ ਹੋਏਗਾ ਉਹਦੇ 'ਚ ਕੇਂਦਰ ਦਾ, 40% ਯੋਗਦਾਨ ਹੋਏਗਾ ਸੂਬਿਆਂ ਦਾ। ਆਪਾਂ ਸਾਰੇ ਜਾਣਦੇ ਹਾਂ, ਪੰਜਾਬ ਵੀ ਇਹ ਮੰਨਦਾ, ਦੂਜੇ ਸੂਬਿਆਂ ਨੂੰ ਵੀ ਪਤਾ ਹੀ ਹੈ ਇਸ ਗੱਲ ਦਾ, ਚਾਹੇ ਅਧਿਕਾਰਤ ਤੌਰ ਤੇ ਕੋਈ ਮੰਨੇ ਜਾਂ ਨਾ ਮੰਨੇ। ਉਹ ਇਹ ਕਹਿੰਦੇ ਜਿਹੜੇ ਸੂਬੇ ਹੈ ਉਹਨਾਂ ਕੋਲੇ ਪੈਸਾ ਟਕਾ ਤਾਂ ਹੈ ਨਹੀਂ, ਉਹਦਾ ਮਿਊਨਿਸਪਲ ਕਮੇਟੀਆਂ ਬਣਾ ਕੇ ਰੱਖਦੀਆਂ ਔਰ ਸਾਰੇ ਪੈਸੇ ਟਕੇ ਦੇ ਅਧਿਕਾਰ ਆ ਜਿਹੜੇ ਉਹ ਕੇਂਦਰ ਕੋਲੇ ਚਲੇ ਗਏ। ਖਾਸ ਤੌਰ ਤੇ GST ਲਾਗੂ ਹੋਣ ਤੋਂ ਬਾਅਦ ਜਿਹੜੇ ਸੂਬੇ ਉਹ ਤਾਂ ਕੰਗਾਲ ਹੋ ਗਏ ਆ, ਤੇ ਸੂਬੇ ਕਿੱਥੋਂ ਪੈਸਾ ਦੇਣਗੇ? ਜੇ ਪੈਸਾ ਨਹੀਂ ਹੋਏਗਾ ਤੇ ਸਕੀਮ ਕਿੱਦਾਂ ਚੱਲੇਗੀ? ਉਹ ਕਹਿੰਦੇ ਇਨਡਾਇਰੈਕਟਲੀ ਤੌਰ ਤੇ, ਸਿੱਧੇ ਤੌਰ ਤੇ ਸਕੀਮ ਨੂੰ ਫੇਲ ਕਰਨ ਦੀ ਨੀਅਤ ਦੇ ਨਾਲ ਨਵਾਂ ਬਿੱਲ ਲਿਆਂਦਾ ਗਿਆ। ਪੰਜਾਬ ਇਸ ਦਾ ਲਾਜ਼ਮੀ ਤੌਰ ਤੇ ਵਿਰੋਧ ਕਰੇਗਾ। ਪੰਜਾਬ ਵਿਧਾਨ ਸਭਾ ਦੀ ਗੱਲ ਤਾਂ ਹੈ ਹੀ ਹੈ। ਆਪਾਂ ਇੱਕ ਗੱਲ ਇਹਦੇ ਨਾਲ ਦਰਸ਼ਕਾਂ ਨਾਲ ਹੋਰ ਵੀ ਸਾਂਝ ਪਾਉਣੀ ਚਾਹਾਂਗੇ ਕਿ ਦੇਸ਼ ਦੀ ਮੁੱਖ ਵਿਰੋਧੀ ਧਿਰ congress ਪਾਰਟੀ ਤੇ ਦੂਜੀਆਂ ਮੁੱਖ ਵਿਰੋਧੀ ਧਿਰਾਂ, ਉਹ ਵੀ ਇਸ ਬਿੱਲ ਦਾ ਜਿਹੜਾ ਪਾਸ ਕੀਤਾ ਗਿਆ ਤਾਂ ਡਟ ਕੇ ਵਿਰੋਧ ਕਰ ਰਹੀਆਂ।
ਜੀ
ਅੱਜ ਹਾਲਾਂਕਿ ਪਾਰਲੀਮੈਂਟ ਦਾ ਆਖਰੀ ਸੈਸ਼ਨ ਸੀ, ਅੱਜ ਦੇ ਦਿਨ ਵੀ ਵਿਰੋਧ ਕੀਤਾ ਗਿਆ। ਪਾਰਲੀਮੈਂਟ ਸੈਸ਼ਨ ਦੇ ਬਾਹਰ ਆ ਕੇ ਵੀ congress ਵੱਲੋਂ ਪ੍ਰੋਟੈਸਟ ਕੀਤਾ ਗਿਆ। ਉਹ ਕਹਿੰਦੇ ਪਹਿਲੀ ਗੱਲ ਤਾਂ ਇਹ ਹੈ ਕਿ ਮਹਾਤਮਾ ਗਾਂਧੀ ਦਾ ਨਾਂ ਇਸ ਸਕੀਮ ਚੋਂ ਉਡਾਇਆ ਗਿਆ। ਕੀ ਇਤਰਾਜ਼ ਹੈ, ਮਹਾਤਮਾ ਗਾਂਧੀ ਦਾ ਨਾਂ ਕਿਉਂ ਉਡਾਇਆ ਗਿਆ, ਕਿਉਂ ਖਤਮ ਕੀਤਾ ਗਿਆ, ਇਹ ਦਾ ਵਿਰੋਧ। ਦੂਜੀ ਗੱਲ ਜਿਹੜੇ ਹੈਗੇ ਕੰਮ ਦੇ ਦਿਨ ਦੇਖਣ ਨੂੰ ਲੱਗਦਾ ਕਿ ਕੰਮ ਦੇ ਦਿਨ ਵਧਾਏ ਜਾ ਰਹੇ, ਪਰ ਕੰਮ ਦੇ ਦਿਨ ਵੀ ਘੱਟ ਰਹੇ ਹੈ, ਕਿਉਂਕਿ ਘੱਟੋ ਘੱਟ 60 ਦਿਨ ਤਾਂ ਉਹਨਾਂ ਦੀ ਕਟੌਤੀ ਕਰ ਦਿੱਤੀ ਗਈ ਹੈ।
ਹਾਂਜੀ, ਹੁਣ
ਜਿਹੜੇ ਕਣਕ ਦੀ ਕਟਾਈ ਹੈ, ਚਾਹੇ ਝੋਨੇ ਦੀ ਕਟਾਈ ਜਾਂ ਲੁਆਈ ਹੈ, ਉਹਨਾਂ ਦਿਨਾਂ 'ਚ ਕਹਿੰਦੇ ਸਕੀਮਾਂ ਨਹੀਂ ਚੱਲਣਗੀਆਂ। ਹੋਰ ਕਈ ਸਕੀਮਾਂ ਦੇ ਵਿੱਚ ਇੱਦਾਂ ਦੇ ਵੇਰਵੇ ਦਿੱਤੇ ਗਏ ਹੈ ਕਿ ਆਹ ਕੰਮ ਹੋ ਸਕਦਾ, ਨਹੀਂ ਹੋ ਸਕਦਾ। ਇਸੇ ਕਰਕੇ ਮੁੱਖ ਮੰਤਰੀ bhagwantmann ਨੇ ਵੀ ਇਸ ਮੁੱਦੇ ਤੇ ਸਵਾਲ ਚੁੱਕਿਆ। ਕਹਿੰਦੇ ਹੁਣ ਇਹ ਫੈਸਲਾ ਕਿਸੇ ਸੂਬੇ ਨੇ ਕਰਨਾ ਕਿ ਮੇਰੇ ਸੂਬੇ ਨੂੰ ਕਿਹੜੇ ਕੰਮ ਦੀ ਲੋੜ ਹੈ, ਜਾਂ ਕੇਂਦਰ ਨੇ ਫੈਸਲਾ ਕਰਨਾ ਹੈ। ਉੱਤਰਾਖੰਡ ਦੀ ਕੋਈ ਹੋਰ ਸਮੱਸਿਆ ਹੋ ਸਕਦੀ ਹੈ, ਇਸੇ ਤਰ੍ਹਾਂ ਕਿਸੇ ਹੋਰ ਸੂਬੇ ਦੀ ਹੋਰ ਸਮੱਸਿਆ ਹੋ ਸਕਦੀ ਹੈ, ਪੰਜਾਬ ਲਈ ਹੋਰ ਸਮੱਸਿਆ ਹੋ ਸਕਦੀ ਹੈ। ਖਾਮਖਾ ਕਿਉਂ ਸੂਬਿਆਂ ਦੇ ਗਲ ਜਿਹੜਾ ਹੈਗਾ ਗੱਲ ਪਾਈ ਜਾਂਦੀ ਹੈ? ਇਸ ਕਰਕੇ ਕਈ ਸੂਬੇ ਜਿਹੜੇ ਖਾਸ ਤੌਰ ਜਿਹੜੇ ਵਿਰੋਧੀ ਸੂਬੇ ਹੈ, ਉਹ ਡਟ ਕੇ ਵਿਰੋਧ ਕਰ ਰਹੇ, ਤੇ ਪੰਜਾਬ ਵੀ ਉਹਨਾਂ 'ਚ ਇੱਕ ਅਜਿਹਾ ਸੂਬਾ ਜਿਹੜਾ ਇਸ ਬਿੱਲ ਨੂੰ ਪ੍ਰਵਾਨ ਨਹੀਂ ਕਰ ਰਿਹਾ। ਔਰ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ, ਇਸ ਗੱਲ ਦਾ ਕ੍ਰੈਡਿਟ ਵੀ ਜਾਂਦਾ ਮੁੱਖ ਮੰਤਰੀ bhagwantmann ਨੂੰ ਕਿ ਪੰਜਾਬ ਇੱਕ ਅਜਿਹਾ ਸੂਬਾ ਜਿਹਨੇ ਸਭ ਤੋਂ ਪਹਿਲਾਂ ਐਲਾਨ ਕੀਤਾ ਕਿ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਏਗਾ ਔਰ ਬੁਲਾ ਕੇ ਜਿਹੜਾ ਹੈਗਾ ਜੋ ਕੇਂਦਰ ਨੇ ਦਿਹਾਤੀ ਬਿੱਲ ਨਵਾਂ ਲਿਆਂਦਾ ਪਾਸ ਕੀਤਾ, ਉਸ ਦਾ ਵਿਰੋਧ ਕਰੇਗਾ ਡਟ ਕੇ।
ਜੀ
ਜੀ।
ਜੀ, ਅੱਗੇ ਵਧਦੇ ਹਾਂ ਜੀ। ਜਥੇਦਾਰ ਬਲਵੰਤ ਸਿੰਘ ਰਾਜੋਆਣਾ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪੱਤਰ ਲਿਖਿਆ ਗਿਆ ਸੀ ਜੀ। ਅਕਾਲ ਤਖਤ ਵੱਲੋਂ congress ਪਾਰਟੀ ਨੂੰ ਪੱਤਰ ਲਿਖਿਆ ਗਿਆ ਸੀ ਵੀ ਵੀਰ ਬਾਲ ਦਿਵਸ ਬਾਰੇ ਉਹਨਾਂ ਨੇ ਇੱਕ ਪੱਤਰ ਲਿਖਿਆ, congress ਨੂੰ ਅਪੀਲ ਕੀਤੀ ਤੇ ਜਥੇਦਾਰ ਸਾਹਿਬ ਦਾ ਕਹਿਣਾ ਹੈ ਵੀ ਤੁਸੀਂ ਅਪੀਲ ਕਿਉਂ ਕੀਤੀ, ਹੁਕਮ ਕਿਉਂ ਨਹੀਂ ਜਾਰੀ ਕੀਤਾ, ਅਕਾਲ ਤਖਤ ਤਾਂ ਹੁਕਮ ਜਾਰੀ ਕਰਦਾ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਜਥੇਦਾਰ ਬਲਵੰਤ ਸਿੰਘ ਰਾਜੋਆਣਾ ਨੇ ਜੋ ਪੱਤਰ ਲਿਖਿਆ ਅਕਾਲ ਤਖਤ ਦੇ ਜਥੇਦਾਰ ਦੇ ਨਾਂ ਤੇ, ਜਥੇਦਾਰ ਕੁਲਦੀਪ ਸਿੰਘ ਗੜਗੱਜ ਜਿਹੜੇ ਕਾਰਜਕਾਰੀ ਜਥੇਦਾਰ ਹੈ, ਉਹਨਾਂ ਨੂੰ ਪੱਤਰ ਲਿਖਿਆ ਗਿਆ।
ਜੀ
ਤਾਂ ਉਹ ਪੱਤਰ ਨੇ ਜਿਹੜਾ ਹੈਗਾ ਪੋਲੀਟੀਕਲ ਹਲਕਿਆਂ 'ਚ ਤਾਂ ਭੁਚਾਲ ਪਾਉਣਾ ਹੀ ਪਾਉਣਾ, ਖਾਸ ਤੌਰ ਤੇ ਧਾਰਮਿਕ ਤੇ ਜਿਹੜੇ ਸਿੱਖ ਜਿਹੜੇ ਹੈਗੇ ਮਾਮਲੇ ਜਿਹੜੇ ਜਥੇਬੰਦੀਆਂ ਜੁੜੀਆਂ ਹੋਈਆਂ, ਉਹਨਾਂ 'ਚ ਕਾਫੀ ਵੱਡਾ ਇਸ ਮਾਮਲੇ ਤੇ ਸਵਾਲ ਉੱਠ ਰਿਹਾ। ਜਥੇਦਾਰ ਰਾਜੋਆਣਾ ਨੇ ਕੀ ਕਿਹਾ?
ਜੀ।
ਉਹ ਕਹਿੰਦੇ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ, ਉਹਨਾਂ ਵੱਲੋਂ ਜਿਹੜਾ ਪੱਤਰ ਲਿਖਿਆ ਗਿਆ ਹੈ ਪਾਰਲੀਮੈਂਟ ਮੈਂਬਰਾਂ ਨੂੰ ਔਰ ਖਾਸ ਤੌਰ ਤੇ congress ਦੇ ਮੈਂਬਰਾਂ ਨੂੰ, ਜਿਹੜਾ ਉਹਨਾਂ ਨੇ ਕਿਹਾ ਕਿ ਵੀਰ ਬਾਲ ਦਿਵਸ ਜਿਹੜਾ ਹੈਗਾ ਉਹਦੀ ਥਾਂ ਤੇ ਜਿਹੜਾ ਹੈਗਾ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ ਉਸ ਨੂੰ ਸਮਰਪਿਤ ਮਨਾਇਆ ਜਾਵੇ ਤੇ ਵੀਰ ਬਾਲ ਦਿਵਸ ਨਾਂ ਨਾ ਰੱਖਿਆ ਜਾਵੇ। ਪਾਰਲੀਮੈਂਟ ਮੈਂਬਰਾਂ ਨੂੰ ਕਿਹਾ ਕਿ ਤੁਸੀਂ ਪਾਰਲੀਮੈਂਟ 'ਚ ਸਵਾਲ ਉਠਾਓ। ਹੁਣ ਭਾਈ ਰਾਜੋਆਣਾ ਦਾ ਕਹਿਣਾ ਇਹ ਹੈ ਕਿ ਤੁਸੀਂ congress ਦੇ ਉਹਨਾਂ ਪਾਰਲੀਮੈਂਟ ਮੈਂਬਰਾਂ ਨੂੰ ਅਪੀਲ ਕੀਤੀ ਹੈ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਾਇਆ, ਔਰ ਇਸੇ ਤਰੀਕੇ ਨਾਲ 1984 ਦਾ ਜਿਹੜਾ ਸਿੱਖ ਕਤਲੇਆਮ ਹੋਇਆ, ਉਹਦੇ ਲਈ ਵੀ congress ਦੇ ਵੱਡੇ ਦੋਸ਼ ਲੱਗ ਰਹੇ ਆ। ਕਹਿੰਦੇ ਸਿੱਖ ਇਤਿਹਾਸ ਦੇ ਵਿੱਚ, ਅਕਾਲ ਤਖਤ ਦੇ ਅਧਿਆਇ ਦੇ ਵਿੱਚ ਇਹ ਕਾਲਾ ਦਿਨ ਹੈ ਜਦੋਂ ਇਹ ਪੱਤਰ ਲਿਖਿਆ ਗਿਆ, ਜਾਣੀ ਸਪਸ਼ਟ ਤੌਰ ਤੇ, ਹਾਲਾਂਕਿ ਪੱਤਰ ਉਹਨਾਂ ਨੇ ਬੜਾ ਮਰਿਆਦਾ ਨਾਲ, ਸਤਿਕਾਰ ਨਾਲ ਲਿਖਿਆ ਭਾਈ ਰਾਜੋਆਣਾ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ, ਪਰ ਉਹਨਾਂ ਨੇ ਸਖਤ ਲਫ਼ਜ਼ ਇਸਤੇਮਾਲ ਕੀਤੇ ਇਸ ਗੱਲ ਲਈ। ਉਹ ਕਹਿੰਦੇ ਕਿ ਇਹਦੇ ਨਾਲ ਅਕਾਲ ਤਖਤ ਦੀ ਮਰਿਆਦਾ ਉਹਦੀ ਉਲੰਘਣਾ ਹੋਈ ਹੈ, ਹੇਠੀ ਹੋਈ ਹੈ। congress ਦੇ ਜਿਹੜੇ ਪਾਰਲੀਮੈਂਟ ਮੈਂਬਰ ਉਹਨਾਂ ਨੂੰ ਕਿਉਂ ਪੱਤਰ ਲਿਖਿਆ ਗਿਆ? ਦੂਜੀ ਗੱਲ ਉਹਨਾਂ ਨੇ ਇਹ ਕਹੀ ਹੈ ਕਿ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ ਉਹ ਤਾਂ ਹੁਕਮਨਾਮਾ, ਹੁਕਮ ਜਾਰੀ ਕਰਦੇ ਆ, ਅਪੀਲ ਕਰਨ ਦਾ ਕੋਈ ਕੰਮ ਹੀ ਨਹੀਂ, ਅਪੀਲ ਕਿਉਂ ਕੀਤੀ ਗਈ? ਇਹਦੇ ਨਾਲ ਵੀ ਜਿਹੜੀ ਮਰਿਆਦਾ ਉਹਨੂੰ ਠੇਸ ਲੱਗੀ। ਹਾਲਾਂਕਿ ਮੀਡੀਆ 'ਚ ਨਾਲ ਦੀ ਨਾਲ ਇਹ ਵੀ ਆ ਰਿਹਾ ਕਿ ਜਿਹੜਾ ਅਕਾਲ ਤਖਤ ਦੇ ਜਥੇਦਾਰ ਵੱਲੋਂ ਪੱਤਰ ਲਿਖਿਆ ਗਿਆ ਸੀ ਉਹਦੇ 'ਚ ਅਪੀਲ ਸ਼ਬਦ ਦੀ ਵਰਤੋਂ ਨਹੀਂ ਕੀਤੀ ਗਈ। ਪਰ ਦੂਜੀ ਗੱਲ ਜਿਹੜੀ ਹੈਗੀ ਆ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਵਾਕਈ ਇਹਦੇ 'ਚ ਕੋਈ ਦੋ ਰਾਏ ਨਹੀਂ, ਸਾਰੇ ਪਾਰਲੀਮੈਂਟ ਮੈਂਬਰਾਂ ਨੂੰ ਪੱਤਰ ਲਿਖਿਆ ਗਿਆ ਜਿਨ੍ਹਾਂ ਦੇ ਵਿੱਚ congress ਦੇ ਪਾਰਲੀਮੈਂਟ ਮੈਂਬਰ ਵੀ ਆ, ਉਹਨਾਂ ਬਾਰੇ ਵੀ ਵਿਰੋਧ ਹੈ। ਔਰ ਕਿਧਰੇ ਚੀਜ਼ ਜਾਂ ਟਸਕ ਵੀ ਹੈ ਭਾਈ ਰਾਜੋਆਣਾ ਨੂੰ ਇਸ ਗੱਲ ਦੀ ਕਿ ਉਹ congress ਪਾਰਟੀ ਜਾਂ ਉਹ ਸਰਕਾਰਾਂ ਜਿਹੜੀਆਂ ਲੰਬੇ ਸਮੇਂ ਤੋਂ, 19 ਸਾਲ ਤੋਂ ਵਧੇਰੇ ਸਮਾਂ ਹੋ ਗਿਆ, ਉਹ ਜੇਲ੍ਹ ਦੀ ਕਾਲ ਕੋਠੜੀ ਦੇ ਵਿੱਚ ਬੈਠੇ ਹੈ, ਨਾ ਉਹਨਾਂ ਦੀ ਫਾਂਸੀ ਦੀ ਸਜ਼ਾ ਦਾ ਕੋਈ ਫੈਸਲਾ ਹੋ ਰਿਹਾ ਤੇ ਨਾ ਕਾਲ ਕੋਠੜੀ ਤੋਂ ਬਾਹਰ ਆਉਣ ਦਾ ਕੋਈ ਫੈਸਲਾ ਹੋ ਰਿਹਾ ਇਸ ਮੁੱਦੇ ਦੇ ਉੱਤੇ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖਾਂ ਦਸਤਖਤ ਕਰਵਾ ਕੇ ਵੀ ਦਿੱਤੇ ਗਏ, ਰਾਸ਼ਟਰਪਤੀ ਨੂੰ ਅਪੀਲ ਕੀਤੀ ਗਈ, ਗ੍ਰਹਿ ਮੰਤਰੀ ਨੂੰ ਅਪੀਲ ਕੀਤੀ ਗਈ, ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਗਈ, ਇਹਦੇ ਬਾਵਜੂਦ ਕੇਂਦਰ ਟਸ ਤੋਂ ਮਸ ਨਹੀਂ ਹੋ ਰਿਹਾ। ਸੋ ਭਾਈ ਰਾਜੋਆਣਾ ਦਾ ਇਹ ਤਾਂ ਫਿਰ ਕਹਿਣਾ ਬਣਦਾ ਹੀ ਹੈ ਨਾ, ਜੇ ਤੁਸੀਂ ਕਹਿੰਦੇ ਸੱਦਾ ਦੇਣਾ ਤਾਂ ਫਿਰ ਸਿੱਖ ਸੰਗਤ ਨੂੰ ਸੱਦਾ ਦਿਓ ਨਾ ਕਿ ਕੋਈ ਸੁਣਵਾਈ ਨਹੀਂ ਹੋ ਰਹੀ, ਕੇਂਦਰ ਕੋਈ ਸੁਣਵਾਈ ਨਹੀਂ ਕਰ ਰਿਹਾ, ਆਓ ਆਪਾਂ ਇਕੱਠੇ ਹੋ ਕੇ ਇਸ ਮੁੱਦੇ ਤੇ ਲੜਾਈ ਲੜੀਏ ਕਿ ਕੇਂਦਰ ਸਾਨੂੰ ਸੁਣ ਨਹੀਂ ਰਿਹਾ, ਕਿਉਂ ਸਾਡੇ ਨਾਲ ਧੱਕਾ ਹੋ ਰਿਹਾ। ਕਹਿੰਦੇ ਉਹਨਾਂ ਸਰਕਾਰਾਂ ਨੂੰ ਅਪੀਲ ਕਰਨ ਦਾ ਜਾਂ ਉੱਥੇ ਬਿਆਨ ਦੇਣ ਦਾ ਕੀ ਫਾਇਦਾ ਜਿਹੜੀਆਂ ਸਰਕਾਰਾਂ ਲੰਬੇ ਸਮੇਂ ਤੋਂ ਕੋਈ ਸੁਣਵਾਈ ਨਹੀਂ ਕਰ ਰਹੀਆਂ। ਸੋ ਅਹਿਮ ਮਾਮਲਾ, ਭਾਈ ਰਾਜੋਆਣਾ ਨੇ ਜਿਹੜਾ ਬਿਆਨ ਜਾਰੀ ਕੀਤਾ, ਹੁਣ ਦੇਖਦੇ ਹਾਂ ਕਿ ਅਕਾਲ ਤਖਤ ਦੇ ਜਥੇਦਾਰ ਇਸ ਮੁੱਦੇ ਤੇ ਕੀ ਗੱਲ ਆਖਣਗੇ। ਪਰ ਇਹ ਗੱਲ ਬਹੁਤ ਹੀ ਵੱਡੀ ਹੈ, ਅਹਿਮ ਹੈ। ਜਿਹੜੇ 19-20 ਸਾਲ ਤੋਂ ਲਗਾਤਾਰ ਜੇਲ੍ਹ 'ਚ ਬੈਠੇ ਆ ਭਾਈ ਰਾਜੋਆਣਾ, ਉਹਨਾਂ ਵੱਲੋਂ ਸਵਾਲ ਚੁੱਕੇ ਗਏ ਹੈ ਜਥੇਦਾਰ ਅਕਾਲ ਤਖਤ ਦੇ ਜਿਹੜਾ ਪੱਤਰ ਲਿਖਿਆ ਗਿਆ ਉਹਦੇ ਉੱਪਰ। ਜੀ।
ਅੱਗੇ ਵਧਦੇ ਹਾਂ ਜੀ। akalidal ਪਾਰਟੀ ਦੇ ਬਿਕਰਮ ਸਿੰਘ ਮਜੀਠੀਆ ਵੱਲੋਂ ਸੁਪਰੀਮ ਕੋਰਟ ਨੂੰ ਬੇਲ ਦੀ ਮੰਗ ਪਾਈ ਗਈ ਹੈ। ਹੁਣ ਇਸ ਮੰਗ ਨੂੰ ਦੇਖਦੇ ਹੋਏ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ ਤੇ ਇਸ ਨੋਟਿਸ ਦਾ 4 ਹਫ਼ਤਿਆਂ ਦੇ ਅੰਦਰ ਅੰਦਰ ਜਵਾਬ ਮੰਗਿਆ ਹੈ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਪੰਜਾਬ ਦੀ ਗੱਲ ਕਰਦੇ ਹਾਂ ਆਪਾਂ, ਪੋਲੀਟੀਕਲ ਤੌਰ ਤੇ ਬੜਾ ਅਹਿਮ ਸਵਾਲ ਹੈ ਜਿੱਥੇ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਬਿਕਰਮ ਸਿੰਘ ਮਜੀਠੀਆ, ਦੇਖੋ, akalidal ਦੇ ਕੱਦਾਵਰ ਆਗੂ ਹੈ, ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ, ਪਰ ਲੰਬੇ ਸਮੇਂ ਤੋਂ ਉਹ ਜੇਲ੍ਹ 'ਚ ਬੈਠੇ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਬੇਲ ਲੈਣ ਦੀ, ਉੱਥੇ ਉਹਨਾਂ ਦੀ ਗੱਲ ਨਹੀਂ ਬਣੀ। ਤਾਂ ਹੁਣ ਇਸ ਤੋਂ ਬਾਅਦ 'ਚ ਉਹਨਾਂ ਨੇ ਸੁਪਰੀਮ ਕੋਰਟ ਦਾ ਬੂਹਾ ਖੜਕਾਇਆ। ਸੁਪਰੀਮ ਕੋਰਟ ਨੇ ਉਹਨਾਂ ਨੂੰ ਕਿਹਾ ਹੈ ਕਿ ਵੀ ਇਸ ਮੁੱਦੇ ਤੇ ਤਾਂ ਪਟੀਸ਼ਨ ਦਾਖਲ ਕਰ ਲਈ ਹੈ। ਦੂਸਰਾ, ਪੰਜਾਬ ਸਰਕਾਰ ਤੋਂ 4 ਹਫ਼ਤਿਆਂ ਦੇ ਅੰਦਰ ਜਿਹੜਾ ਹੈਗਾ ਨੋਟਿਸ ਦੇ ਵਿੱਚ ਦੇ ਕੇ ਜਵਾਬ ਮੰਗਿਆ ਕਿ ਦੱਸੋ ਕਿਉਂ ਜੇਲ੍ਹ 'ਚ ਰੱਖਿਆ ਜਾ ਰਿਹਾ ਹੈ ਬਿਕਰਮ ਮਜੀਠੀਆ ਨੂੰ, ਕੀ ਵਜ੍ਹਾ, ਕੀ ਹੋਰ ਪੁੱਛਗਿੱਛ ਕਰਨੀ ਹੈ। ਇਸ ਦਾ ਇੱਕ ਕਾਰਨ ਇਹ ਵੀ ਹੈ ਕਿ ਬਿਕਰਮ ਮਜੀਠੀਆ ਦਾ ਕਹਿਣਾ ਕਿ ਜਿਹੜਾ ਮੇਰੇ ਤੇ ਪਹਿਲਾਂ ਨਸ਼ਾ ਦੇ ਮਾਮਲਿਆਂ ਨੂੰ ਲੈ ਕੇ ਕੇਸ ਪਾਇਆ ਗਿਆ ਸੀ, ਡਰੱਗ ਦਾ ਇਸ਼ੂ ਸੀ, ਉਹਦੇ ਤੇ ਕਹਿੰਦੇ ਮੈਨੂੰ ਜ਼ਮਾਨਤ ਮਿਲ ਗਈ, ਦੂਜੇ ਕੇਸਾਂ 'ਚ ਮੈਨੂੰ ਜ਼ਮਾਨਤ ਮਿਲੀ, ਤੇ ਜਦੋਂ ਮੈਨੂੰ ਜ਼ਮਾਨਤ ਮਿਲੀ ਤਾਂ ਉਦੋਂ ਹੀ ਬਾਅਦ ਸਰਕਾਰ ਨੇ ਆਮਦਨ ਤੋਂ ਵਧੇਰੇ ਸਾਧਨਾਂ ਦਾ ਸਰੋਤ ਦਾ ਜਿਹੜਾ ਮੇਰੇ ਤੇ ਕੇਸ ਪਾ ਦਿੱਤਾ ਗਿਆ। ਹੁਣ ਅਸਲ ਜਿਹੜਾ ਕੇਸ ਹੈ ਮਜੀਠੀਆ ਦੇ ਤੇ ਉਹ ਹੈ ਆਮਦਨ ਤੋਂ ਵਧੇਰੇ ਸਰੋਤ ਦਾ, ਜਿਹਦੇ ਲਈ ਉਹਨਾਂ ਨੇ ਗੁਹਾਰ ਲਾਈ ਹੈ ਸੁਪਰੀਮ ਕੋਰਟ ਦੇ ਵਿੱਚ। ਹੁਣ 4 ਹਫ਼ਤਿਆਂ ਦੇ ਅੰਦਰ ਪੰਜਾਬ ਸਰਕਾਰ ਵੱਲੋਂ ਜਵਾਬ ਦਿੱਤਾ ਜਾਏਗਾ। 19 ਜਨਵਰੀ ਇਸ ਮਾਮਲੇ 'ਚ ਸਮਾਂ ਤੈਅ ਹੋਇਆ, ਤਰੀਕ ਲੱਗੀ ਹੈ, ਦੇਖਿਆ ਜਾਏਗਾ। ਪਰ ਇਹ ਮਾਮਲਾ ਪੰਜਾਬ 'ਚ ਕਾਫੀ ਭਖਿਆ ਹੋਇਆ ਕੀ ਜਿਹੜਾ ਹੈਗਾ ਬਿਕਰਮ ਮਜੀਠੀਆ ਨੂੰ ਸੁਪਰੀਮ ਕੋਰਟ ਕੋਈ ਰਾਹਤ ਦੇਵੇਗਾ ਕਿ ਨਹੀਂ ਦੇਵੇਗਾ। ਜੇ ਰਾਹਤ ਦੇਵੇਗਾ ਤਾਂ ਵੀ ਪੋਲੀਟੀਕਲ ਤੌਰ ਤੇ ਪੰਜਾਬ 'ਚ ਵੱਡੀ ਇੱਕ ਹਲਚਲ akalidal ਲਈ ਹੋਏਗੀ। ਜੇ ਰਾਹਤ ਨਹੀਂ ਮਿਲਦੀ ਤਾਂ ਵੀ ਲੱਗਦਾ ਕਿ ਬਿਕਰਮ ਮਜੀਠੀਆ ਨੂੰ ਲੰਬੇ ਸਮੇਂ ਲਈ ਆਪਣੀ ਜ਼ਮਾਨਤ ਲੈਣ ਲਈ ਜਦੋਜਹਿਦ ਕਰਨੀ ਪਏਗੀ ਜਾਂ ਜੇਲ੍ਹ 'ਚ ਰਹਿ ਕੇ ਹੀ ਆਪਣੇ ਨਿਆਂ ਤੇ ਇਨਸਾਫ ਦੀ ਲੜਾਈ ਲੜਨੀ ਪਏਗੀ। ਖਾਸ ਤੌਰ ਤੇ ਇਹ ਉਸ ਸਮੇਂ ਉਸ ਹੋਰ ਵੀ ਅਹਿਮ ਹੋ ਗਈ ਗੱਲ, ਕਿਉਂਕਿ ਪੰਜਾਬ 'ਚ ਜਿਹੜੀਆਂ ਪਿਛਲੀਆਂ ਚੋਣਾਂ ਨਿਕਲ ਕੇ ਗਈਆਂ, ਚਾਹੇ ਤਰਨਤਾਰਨ ਦੀ ਬਾਈ ਇਲੈਕਸ਼ਨ ਦੀ ਗੱਲ ਕਰ ਲਈਏ, ਚਾਹੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਚੋਣਾਂ ਦੀ ਗੱਲ ਕਰ ਲਈਏ, ਇਹਨਾਂ ਚੋਣਾਂ ਜਿਹੜਾ akalidal ਨੂੰ ਉਭਾਰ ਮਿਲਿਆ, ਉਹਦੇ ਮੱਦੇਨਜ਼ਰ ਲੱਗਦਾ ਕਿ ਜੇ ਬਿਕਰਮ ਮਜੀਠੀਆ ਨੂੰ ਕਿਧਰੇ ਕੋਈ ਰਾਹਤ ਮਿਲਦੀ ਹੈ ਤਾਂ akalidal ਦੀ ਲੀਡਰਸ਼ਿਪ ਦਾ ਇੱਕ ਸੋਚ ਹੈ ਜਾਂ ਦਾਅਵਾ ਹੈ ਕਿ ਇਹਦੇ ਨਾਲ akalidal ਦੇ ਅੰਦਰ ਹੋਰ ਵੀ ਉਭਾਰ ਆਏਗਾ।
ਜੀ
ਪਰ ਦੇਖਣ ਵਾਲੀ ਗੱਲ ਹੈ ਕਿ 19 ਜਨਵਰੀ ਨੂੰ ਸੁਪਰੀਮ ਕੋਰਟ ਇਸ ਮਾਮਲੇ ਤੇ ਕੀ ਸੁਣਵਾਈ ਕਰਦੀ ਹੈ ਜਾਂ ਪੰਜਾਬ ਸਰਕਾਰ ਕਿਹੜੀਆਂ ਦਲੀਲਾਂ ਲੈ ਕੇ ਸੁਪਰੀਮ ਕੋਰਟ 'ਚ ਹਾਜ਼ਰ ਹੋਏਗਾ। ਜੀ।
ਜੀ, ਹੁਣ ਸੁਪਰੀਮ ਕੋਰਟ ਦੇ ਨਾਲ ਹੀ ਜੁੜਿਆ ਇੱਕ ਹੋਰ ਅਹਿਮ ਮੁੱਦਾ ਸਾਹਮਣੇ ਆਉਂਦਾ ਹੈ ਜੀ, ਵੀ ਜਿਹੜੇ ਭੁੱਲਰ ਨੇ ਉਹਨਾਂ ਨੇ ਸੀਬੀਆਈ ਇਨਵੈਸਟੀਗੇਸ਼ਨ ਦੇ ਅਗੇਂਸਟ ਪਟੀਸ਼ਨ ਪਾਈ ਸੀ ਸੁਪਰੀਮ ਕੋਰਟ ਦੇ ਵਿੱਚ ਤੇ ਸੁਪਰੀਮ ਕੋਰਟ ਨੇ ਇਸ ਨੂੰ ਰਿਜੈਕਟ ਕਰ ਦਿੱਤਾ ਹੈ ਤੇ ਹਾਈ ਕੋਰਟ ਵਿੱਚ ਕੇਸ ਜਾਰੀ ਰੱਖਣ ਦੀ ਮੰਗ ਕਬੂਲ ਕੀਤੀ ਹੈ ਸਿਰਫ, ਪਰ ਸੁਪਰੀਮ ਕੋਰਟ ਆਪਦੇ ਵੱਲੋਂ ਕੋਈ ਹੋਰ ਮਦਦ ਨਹੀਂ ਦੇਗਾ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਜਦੋਂ ਆਪਾਂ ਗੱਲ ਕਰਦੇ ਡੀਆਈਜੀ ਭੁੱਲਰ ਦੀ, ਉਹ ਵੀ ਇੱਕ ਕਾਫੀ ਲੰਬਾ ਤਾਣਾ ਬਾਣਾ ਹੈਗਾ, ਕਈ ਤਰ੍ਹਾਂ ਦੇ ਦੋਸ਼ ਪ੍ਰਤੀਦੋਸ਼ ਹੈ। ਭੁੱਲਰ ਵੱਲੋਂ ਵੀ ਜਿਹੜਾ ਆਪਣੇ ਮਾਮਲੇ ਤੇ ਪੂਰੀ ਤਨਦੇਹੀ ਦੇ ਨਾਲ ਆਪਣੇ ਵਕੀਲਾਂ ਦੇ ਰਾਹੀਂ ਲੜਾਈ ਲੜੀ ਜਾ ਰਹੀ ਹੈ। ਇੱਕ ਅੱਧ ਦਿਨ ਪਹਿਲਾਂ ਜਿਹੜੀ ਆਪਾਂ ਸੀਬੀਆਈ ਦੀ ਵਿਸ਼ੇਸ਼ ਅਦਾਲਤ ਆ ਮੋਹਾਲੀ 'ਚ, ਉੱਥੇ ਵੀ ਭੁੱਲਰ ਦੇ ਵਕੀਲਾਂ ਵੱਲੋਂ ਜਿਹੜਾ ਹੈਗਾ ਰਾਹਤ ਲਈ ਅਪੀਲ ਪਾਈ ਗਈ ਸੀ, ਪਰ ਉਹ ਅਦਾਲਤ ਨੇ ਨਾਮਨਜ਼ੂਰ ਕਰਤੀ।
ਜੀ
ਉਹ ਤੋਂ ਬਾਅਦ ਹੁਣ ਸੁਪਰੀਮ ਕੋਰਟ 'ਚ ਮਾਮਲਾ ਆਇਆ ਤਾਂ ਉਹਨਾਂ ਨੇ ਵੀ ਕਿਹਾ ਜਾ ਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਇਸ ਮਾਮਲੇ ਦਾ ਨਿਪਟਾਰਾ ਹੋਏਗਾ। ਦੇਖਿਆ ਜਾਏਗਾ ਕਿ ਇਸ ਮਾਮਲੇ 'ਚ ਜਿਹੜੇ ਹੈਗੀਆਂ ਕੇਂਦਰ ਦੀਆਂ ਏਜੰਸੀਆਂ, ਪੰਜਾਬ ਦੀਆਂ ਏਜੰਸੀਆਂ, ਉਹ ਕੀ ਦਲੀਲ ਪੇਸ਼ ਕਰਦੀਆਂ ਤੇ ਜਿਹੜਾ ਸਾਬਕਾ ਪੁਲਿਸ ਅਧਿਕਾਰੀ ਆ ਭੁੱਲਰ, ਉਹਦੇ ਵਕੀਲਾਂ ਵੱਲੋਂ ਕੀ ਪੱਖ ਰੱਖਿਆ ਜਾਂਦਾ। ਜੇ ਦੇਖਿਆ ਜਾਵੇ ਤਾਂ ਪੰਜਾਬ ਦੀ ਰਾਜਨੀਤੀ ਦੇ ਅੰਦਰ ਬੇਸ਼ੱਕ ਇਹ ਮਾਮਲਾ ਸਿੱਧੇ ਤੌਰ ਤੇ ਪੁਲਿਸ ਦੇ ਤੰਤਰ ਨਾਲ ਜੁੜਿਆ ਹੋਇਆ, ਪਰ ਪੰਜਾਬ ਦੀ ਰਾਜਨੀਤੀ 'ਚ ਵੀ ਇਹ ਮਾਮਲਾ ਕਾਫੀ ਇਸ ਵੇਲੇ ਚਰਚਾ ਦਾ ਕਾਰਨ ਬਣਿਆ ਹੋਇਆ ਜੀ।
ਜੀ, ਹੁਣ ਅੱਗੇ ਵਧਦੇ ਹਾਂ ਜੀ। aamadmiparty ਦੀ ਵੱਡੀ ਜਿੱਤ ਹੋਈ ਹੈ। ਬਲਾਕ ਅਤੇ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨਸ ਵਿੱਚ ਜਿੱਤ ਹਾਸਲ ਕਰਨ ਤੋਂ ਬਾਅਦ ਹੁਣ ਸੀਐਮ ਮਾਨ ਵੱਲੋਂ ਵਿਰੋਧੀ ਪਾਰਟੀਆਂ ਨੂੰ ਨਿਸ਼ਾਨੇ ਤੇ ਲਿੱਤਾ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਆ ਵੀ ਕਿਹਾ ਗਿਆ ਵੀ ਇਲੈਕਸ਼ਨਸ ਜਿਹੜੇ ਆ ਉਹ ਕਾਫੀ ਸਾਫ਼ ਸੁਥਰੇ ਤਰੀਕੇ ਨਾਲ ਹੋਏ ਸੀ ਇਸ ਵਾਰੀ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਦੇਖੋ, ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਜਿਹੜੀ ਇਲੈਕਸ਼ਨ ਨਿਕਲ ਕੇ ਗਈਆਂ, ਆਪਾਂ ਪਹਿਲਾਂ ਵੀ ਆਪਣੇ ਦਰਸ਼ਕਾਂ ਨਾਲ ਇਸ ਮਾਮਲੇ ਤੇ ਸਾਂਝ ਪਾਈ ਆ। ਹੁਣ ਮੁੱਖ ਮੰਤਰੀ bhagwantmann ਨੇ ਬਕਾਇਦਾ ਮੀਡੀਆ ਨੂੰ ਸੰਬੋਧਨ ਕਰਦਿਆਂ ਗੱਲ ਕਹੀ ਹੈ ਕਿ ਵੱਡੀ ਜਿੱਤ ਹੋਈ ਹੈ। ਜਿਹੜੇ ਅੰਕੜੇ ਦੱਸਦੇ ਆ ਉਹ ਵੀ ਦੇਖੋ, ਪੇਂਡੂ ਖੇਤਰ 'ਚ ਤਕਰੀਬਨ ਜਿਹੜੀਆਂ ਅੱਧੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਸਿੱਧੇ ਤੌਰ ਤੇ ਜਿਹੜਾ ਹੈਗਾ aamadmiparty ਦੀ ਝੋਲੀ 'ਚ ਪਈਆਂ। ਬਾਕੀ 3-4 ਜ਼ਿਲ੍ਹੇ ਇਹੋ ਜਿਹੇ ਆ ਜਿੱਥੇ ਉਹਨਾਂ ਦੀ ਚੜ੍ਹਤ ਹੈ ਪਰ ਬਹੁ ਸੰਮਤੀ ਨਹੀਂ ਹੈ। ਉੱਥੇ ਵੀ ਦੇਖੋ ਜਿਹੜੀ ਹੁਕਮਰਾਨ ਧਿਰ ਹੁੰਦੀ ਹੈ, ਕੋਈ ਨਾ ਕੋਈ ਛੋਟੇ ਜਿਹੜੇ ਗਰੁੱਪ ਉਹਨਾਂ ਨਾਲ ਗੱਠਜੋੜ ਕਰਕੇ ਉਹ ਜ਼ਿਲ੍ਹਾ ਪ੍ਰੀਸ਼ਦ ਜਿੱਤ ਸਕਦੇ ਆ। ਇੱਕ ਦੋ ਜ਼ਿਲ੍ਹੇ ਆ ਜਿੱਥੇ akalidal ਨੂੰ ਰਾਹਤ ਮਿਲੀ ਹੈ ਜਾਂ congress ਨੂੰ ਰਾਹਤ ਮਿਲੀ ਹੈ, ਪਰ ਮੁੱਖ ਤੌਰ ਤੇ ਜੇ ਆਪਾਂ congress ਤੇ ਕੇਵਲ ਆਪ ਦਾ ਹੀ ਕੰਪੈਰੀਜ਼ਨ ਕਰੀਏ ਤਾਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ 63% ਜਿਹੜਾ ਹੁੰਗਾਰਾ ਮਿਲਿਆ aamadmiparty ਨੂੰ ਔਰ ਮੁਸ਼ਕਲ ਨਾਲ ਜਿਹੜਾ ਹੈਗਾ 18% ਦੇ ਕਰੀਬ ਜਾ ਕੇ ਮਿਲਿਆ congress ਪਾਰਟੀ ਨੂੰ।
ਇੱਕ ਹੋਰ ਬਸ ਸੇਮ ਮੁੱਦੇ ਤੇ ਹੈ।
ਸੋ ਸਾਰੇ ਮਾਮਲਿਆਂ ਦੇ ਵਿੱਚ ਇੱਦਾਂ ਹੀ ਆਪਾਂ ਬਲਾਕ ਸੰਮਤੀ ਦੀ ਇਲੈਕਸ਼ਨ ਦੀ ਵੀ ਗੱਲ ਕਰਦੇ ਹਾਂ, ਉੱਥੇ ਵੀ ਜਿਹੜਾ ਆਪ ਨੂੰ ਵੱਡੀ ਚੜ੍ਹਤ ਮਿਲੀ ਹੈ। ਇਸ ਚੜ੍ਹਤ ਦੇ ਚੱਲਦਿਆਂ ਜਿੱਥੇ ਇਹਨਾਂ ਫਿਗਰਾਂ ਦੇ ਨਾਲ ਮੁੱਖ ਮੰਤਰੀ bhagwantmann ਨੇ ਕਿਹਾ ਕਿ ਜਿਹੜੇ ਵਿਰੋਧੀਆਂ ਦੇ ਦੋਸ਼ ਆ ਉਹ ਨਿਰਾਧਾਰ ਸੀ, ਔਰ ਸਿੱਧੇ ਤੌਰ ਤੇ 27 ਦੀ ਵਿਧਾਨ ਸਭਾ ਚੋਣਾਂ ਦਾ ਵੱਲ ਵੀ ਇਸ਼ਾਰਾ ਕਿ ਜਿਹੜੀ ਆ ਰਹੀ ਵਿਧਾਨ ਸਭਾ ਦੀ ਚੋਣ ਹੈ ਉਹ ਵੀ ਇਸੇ ਤਰੀਕੇ ਨਾਲ, ਕਿਉਂਕਿ ਮਾਝੇ ਦੇ ਵਿੱਚ ਇਸ ਵਾਰ ਚੰਗੀ ਚੜ੍ਹਤ ਰਹੀ ਹੈ, aamadmiparty ਦੀ। ਇਸੇ ਤਰੀਕੇ ਨਾਲ ਜੇ ਆਪਾਂ ਮਾਲਵੇ ਦੀ ਗੱਲ ਕਰੀਏ, ਮਾਲਵੇ ਦਾ ਜਿਹੜਾ ਵੱਡਾ ਖੇਤਰ ਹੈ ਉਹਦੇ 'ਚ ਵੀ ਚੰਗੀ ਚੜ੍ਹਤ ਰਹੀ ਹੈ। ਹਾਂ, ਥੋੜ੍ਹਾ ਬਹੁਤਾ ਜਿਹੜਾ ਹੈਗਾ ਜੇ ਆਪਾਂ ਦੁਆਬੇ ਦੀ ਗੱਲ ਕਰੀਏ ਤਾਂ ਉੱਥੇ congress ਨੂੰ ਵੀ ਕਿਤੇ ਰਾਹਤ ਮਿਲੀ ਹੈ, ਕੁਝ ਜਗ੍ਹਾ ਦੇ ਉੱਤੇ ਭਾਜਪਾ ਨੂੰ ਵੀ ਸੀਟਾਂ ਮਿਲੀਆਂ ਜਾਂ akalidal ਨੂੰ ਮਿਲੀਆਂ, ਪਰ ਸਮੁੱਚੇ ਤੌਰ 'ਤੇ ਆਪਾਂ ਪੰਜਾਬ ਦਾ ਜ਼ਿਕਰ ਕਰਦੇ ਹਾਂ ਤਾਂ ਵੱਡੇ ਪੱਧਰ ਦੇ ਉੱਤੇ ਜਿਹੜਾ ਹੈਗਾ ਆਪ ਨੂੰ ਰਾਹਤ ਜਾਂ ਚੜ੍ਹਤ ਮਿਲਦੀ ਨਜ਼ਰ ਆ ਰਹੀ ਹੈ। ਇੱਕ ਗੱਲ ਮੁੱਖ ਮੰਤਰੀ bhagwantmann ਨੇ ਇਹ ਵੀ ਕਹੀ ਹੈ ਕਿ ਪਿਛਲੇ ਸਮੇਂ 'ਚ ਜਿਵੇਂ congress ਨੇ ਪੰਜਾਬ ਨੂੰ ਜ਼ਿਆਦਤੀਆਂ ਕੀਤੀਆਂ, ਲੁੱਟਿਆ ਤੇ ਕੁੱਟਿਆ, ਉਸੇ ਤਰੀਕੇ ਨਾਲ ਉਹ ਕਹਿੰਦੇ ਜੇ ਸਵਾਲ ਕਹਿੰਦੇ ਕੇਵਲ ਆਪਾਂ ਬੱਸ ਸਰਵਿਸ ਦੀ ਵੀ ਗੱਲ ਕਰ ਲਈਏ, ਮੁੱਖ ਮੰਤਰੀ bhagwantmann ਨੇ ਕਿਹਾ ਜਿਹੜੇ ਨਿੱਜੀ ਖੇਤਰ ਦੀਆਂ ਬੱਸਾਂ ਸੀ ਉਹਨਾਂ 'ਤੇ ਵੀ ਕਹਿੰਦੇ ਮੋਨੋਪੋਲੀ ਕਰਦਿਆਂ ਸਾਰੀਆਂ ਬਾਦਲ ਕਹਿੰਦੇ ਰੂਟ ਹੀ ਬਣਾ ਲਏ, ਜਾਣੀ ਨਿੱਜੀ ਖੇਤਰ ਸੀ, ਸਰਕਾਰੀ ਖੇਤਰ ਦੀ ਤਾਂ ਗੱਲ ਕਹਿੰਦੇ ਛੱਡੋ, ਨਿੱਜੀ ਖੇਤਰ 'ਚ ਵੀ ਇੰਨੀ ਮੋਨੋਪੋਲੀ ਹੋ ਗਈ ਕਿ ਬਾਦਲ ਕਹਿੰਦੇ ਕਿਸੇ ਨੂੰ ਕੰਮ ਕਰਨ ਦਾ ਮੌਕਾ ਹੀ ਨਹੀਂ ਦਿੱਤਾ। ਹੁਣ ਕਹਿੰਦੇ ਅਸੀਂ ਆਏ ਹਾਂ ਤਾਂ ਸਾਰਿਆਂ ਨੂੰ ਮੌਕੇ ਦਿਆਂਗੇ, ਇਸੇ ਕਰਕੇ ਪੰਜਾਬ ਸਾਨੂੰ ਇੰਨਾ ਵੱਡਾ ਹੁੰਗਾਰਾ ਦੇ ਰਿਹਾ। ਇਹ ਦਾਅਵਾ ਮੁੱਖ ਮੰਤਰੀ bhagwantmann ਦਾ। ਜੀ।
ਜੀ ਸਿੱਧੂ ਸਾਹਿਬ, ਪਰ ਇਸ ਤੇ ਇੱਕ ਹੋਰ ਸਵਾਲ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗੀ ਵੀ ਕੱਲ੍ਹ akalidal ਪਾਰਟੀ ਵੱਲੋਂ ਇੱਕ ਪਾਸੇ ਆ ਵੀ ਕਿਹਾ ਜਾ ਰਿਹਾ ਹੈ ਵੀ ਇਲੈਕਸ਼ਨ ਵਧੀਆ ਤਰੀਕੇ ਨਾਲ ਹੋਏ, ਪਰ ਨਾਲ ਦੀ ਨਾਲ ਆ ਵੀ ਕਿਹਾ ਜਾ ਰਿਹਾ ਹੈ ਵੀ ਕਾਫੀ ਥਾਵਾਂ ਤੇ ਸੀਲਾਂ ਤੋੜੀਆਂ ਗਈਆਂ, ਵੋਟ ਜਿਹੜੇ ਨੇ ਉਹ ਮੈਨੀਪੂਲੇਟ ਕੀਤੇ ਗਏ, ਦੂਜੀ ਤਰਫ ਲਿਆਂਦੇ ਗਏ ਨੇ, ਤੇ ਐਨ ਕੇ ਸ਼ਰਮਾ ਵੱਲੋਂ ਆ ਸਿੱਧਾ ਸਿੱਧਾ ਇਲਜ਼ਾਮ ਲਾਇਆ ਗਿਆ ਹੈ ਵੀ ਕਈ ਸਾਰੇ ਖੇਤਰਾਂ ਵਿੱਚ ਜਿਹੜੇ ਬੈਲਟ ਪੇਪਰ ਦੇ ਡੱਬੇ ਹੁੰਦੇ ਨੇ, ਬਾਕਸਸ ਹੁੰਦੇ ਨੇ ਵੋਟਾਂ ਵਾਲੇ, ਉਹਨਾਂ ਦੀ ਸੀਲ ਤੋੜੀ ਗਈ ਹੈ, ਤੇ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬਿਲਕੁਲ ਇਹ ਗੱਲ ਸਪਸ਼ਟ ਹੈ ਜਿਹੜਾ ਤੁਸੀਂ ਸਵਾਲ ਲਿਆ। ਜਦੋਂ ਅਜੇ ਇਲੈਕਸ਼ਨ ਦੇ ਨਤੀਜੇ ਨਹੀਂ ਸੀ ਆਏ, ਉਸ ਤੋਂ ਪਹਿਲਾਂ ਜਦੋਂ ਕੰਪੇਨ ਚੱਲ ਰਹੀ ਸੀ, ਉਸ ਵੇਲੇ ਵੀ ਆਪਾਂ congress ਦੀ ਗੱਲ ਕਰ ਲਈਏ, ਚਾਹੇ ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਈਏ ਜਾਂ akalidal ਦੀ ਗੱਲ ਕਰ ਲਈਏ, ਸਾਰਿਆਂ ਵੱਲੋਂ ਲਗਾਤਾਰ ਇਹ ਦੋਸ਼ ਲਾਏ ਜਾਂਦੇ ਰਹੇ ਕਿ ਦੇਖੋ ਜੀ ਬਹੁਤ ਵੱਡੇ ਧੱਕੇ ਹੋ ਰਹੇ ਆ, ਜ਼ਿਆਦਤੀਆਂ ਹੋ ਰਹੀਆਂ।
ਜੀ
ਹੁਣ ਨਤੀਜੇ ਆ ਗਏ ਤਾਂ ਹੁਣ ਵੀ ਇਹੀ ਗੱਲ ਕੀਤੀ ਜਾ ਰਹੀ ਹੈ ਕਿ ਜ਼ਿਆਦਤੀਆਂ, ਇਹ ਤਾਂ ਆਪਾਂ ਸਾਰੇ ਜਾਣਦੇ ਹਾਂ। ਦੇਖੋ ਜਿਹੜੇ ਨਤੀਜੇ ਆ ਉਹ ਤੁਹਾਨੂੰ ਬਦਲੇ ਨਹੀਂ ਜਾ ਸਕਦੇ, ਚਾਹੇ ਐਨ ਕੇ ਸ਼ਰਮਾ ਹੋਣੀ ਦੋਸ਼ ਲਾਉਣ, ਚਾਹੇ ਕੋਈ ਹੋਰ ਪੋਲੀਟੀਕਲ ਵਿਰੋਧੀ ਧਿਰ ਦਾ ਆਗੂ ਦੋਸ਼ ਲਾਏ, ਜਿਹੜੇ ਨਤੀਜੇ ਹੈ ਉਹਨਾਂ 'ਚ ਕੋਈ ਤਬਦੀਲੀ ਕਿਸੇ ਤਰੀਕੇ ਨਾਲ ਸੰਭਵ ਨਹੀਂ ਹੈ। ਇਹ ਤਾਂ ਪ੍ਰਵਾਨ ਕਰਨਾ ਹੀ ਪਏਗਾ ਕਿ aamadmiparty ਨੂੰ ਵੱਡੀ ਚੜ੍ਹਤ ਇਹਨਾਂ ਚੋਣਾਂ ਦੇ ਦੌਰਾਨ ਚੱਲਦਿਆਂ ਮਿਲੀ ਹੈ। ਇਹ ਠੀਕ ਹੈ ਕਿ ਆਪਣੇ ਆਪਣੇ ਧਿਰਾਂ ਨੂੰ ਸੁਨੇਹਾ ਦੇਣ ਦੇ ਲਈ ਚਾਹੇ akalidal ਹੈ, ਭਾਰਤੀ ਜਨਤਾ ਪਾਰਟੀ ਹੈ, ਇਹਦੇ congress ਹੈ, ਉਹ ਇਹ ਕਹਿ ਰਹੇ ਹੈ ਕਿ ਜੀ ਦੇਖੋ ਹਾਕਮ ਧਿਰ ਨੇ ਧੱਕਾ ਕੀਤਾ, ਨਹੀਂ ਤਾਂ ਨਤੀਜੇ ਇਸ ਦੇ ਉਲਟ ਹੋਣੇ ਸੀ, ਫੇਰ ਬਦਲ ਇਸ ਦੇ ਉਲਟ ਹੋਣਾ ਸੀ। ਪਰ ਬਿਲਕੁਲ ਇਸੇ ਤਰੀਕੇ ਨਾਲ ਜੇ ਆਪਾਂ ਹੋਰਾਂ ਥਾਵਾਂ 'ਤੇ ਗੱਲ ਕਰੀਏ, ਇਹੀ ਗੱਲ ਜੇ ਕੋਈ ਹਰਿਆਣਾ ਜਾ ਕੇ ਕਰੇ ਤਾਂ ਉੱਥੇ ਭਾਰਤੀ ਜਨਤਾ ਪਾਰਟੀ ਦੂਜੇ ਵਿਰੋਧੀ ਧਿਰਾਂ ਬਾਰੇ ਉਹੀ ਬੋਲੀ ਬੋਲੇਗੀ ਜਿਹੜੀ ਪੰਜਾਬ ਦੇ ਵਿੱਚ ਬੋਲੀ ਜਾ ਰਹੀ ਹੈ ਹਾਕਮ ਧਿਰ ਵੱਲੋਂ। ਸੋ ਦਾਅਵੇਦਾਰੀਆਂ, ਨਤੀਜੇ ਸਭ ਨੂੰ ਸਪਸ਼ਟ ਹੈ।
ਹੁਣ ਤਾਂ ਜਦੋਂ ਅਗਲੀ ਵਾਰੀ ਕਿਤੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਇਲੈਕਸ਼ਨ ਹੋਣਗੀਆਂ, ਉਦੋਂ ਦੇਖਿਆ ਜਾਏਗਾ। ਜਿਹੜੇ ਨਤੀਜੇ ਆ ਗਏ ਆ ਤਾਂ ਹੁਣ ਸਾਰੀਆਂ ਧਿਰਾਂ ਨੂੰ ਪ੍ਰਵਾਨ ਹੀ ਕਰਨੇ ਪੈਣਗੇ ਜੀ।
ਜੀ ਸਿੱਧੂ ਸਾਹਿਬ, ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਮਿਹਰਬਾਨੀ।
ਹੁਣ ਜਾਣ ਤੋਂ ਪਹਿਲਾਂ ਦੱਸਾਂਗੇ ਤੁਹਾਨੂੰ ਜੀ, ਕੱਲ੍ਹ ਨੂੰ 20 ਤਰੀਕ ਨੂੰ ਕਿਸਾਨਾਂ ਵੱਲੋਂ ਇੱਕ ਧਰਨਾ ਲਾਇਆ ਜਾਏਗਾ, ਵਿਰੋਧ ਕੀਤਾ ਜਾਏਗਾ। ਕੇਂਦਰ ਸਰਕਾਰ ਵੱਲੋਂ ਜਿਹੜਾ ਬਿੱਲ ਕੱਢਿਆ ਗਿਆ ਹੈ, ਬਿਜਲੀ ਸੋਧ ਬਿੱਲ ਦੇ ਵਿਰੁੱਧ ਇਹ ਧਰਨਾ ਲਾਇਆ ਜਾਏਗਾ। ਕਿਹਾ ਜਾ ਰਿਹਾ ਵੀ ਰੇਲਾਂ ਰੋਕੀਆਂ ਜਾਣਗੀਆਂ ਤੇ ਵੱਡੇ ਪੱਧਰ ਤੇ ਇਕੱਠ ਕੀਤਾ ਜਾਏਗਾ। ਇਸ ਬਾਰੇ ਕੱਲ੍ਹ ਨੂੰ ਤੁਹਾਡੇ ਨਾਲ ਹੋਰ ਚਰਚਾ ਕਰਾਂਗੇ। ਹੁਣ ਮੈਨੂੰ ਇਜਾਜ਼ਤ ਦਿਓ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ।